ਪਿੰਡ ਦੇ ਸਾਰੇ ਨਿਵਾਸੀਆਂ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮਜਾਲ ਕਲਾਂ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ੇ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ। ਸਾਰੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਉਹਨਾਂ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਕਿਸੇ ਪਿੰਡ ਦੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ-
ਰਾਮ ਸਰੂਪ ਜੀ ਪੰਜੋਲਾ ਤੇ ਸਾਡੇ ਵੀਰ ਜੀ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਤੇ ਸਤਿਕਾਰਯੋਗ ਪਿੰਡ ਵਾਸੀਓ, ਤੁਹਾਨੂੰ ਤੁਹਾਡੇ ਪਿੰਡ ਵਿੱਚ ਅਸੀਂ ਤੁਹਾਨੂੰ ਬੇਨਤੀਆਂ ਜੋਜਣੀਆਂ ਕਰਨ ਲਈ ਤੁਹਾਡੇ ਨਗਰ ਵਿੱਚ ਆਏ ਹਾਂ, ਜੋ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਨਾਲ ਉਹਨਾਂ ਦੀ ਟੀਮ, ਐਮਐਲਏ ਸਾਹਿਬ ਹਰਮੀਤ ਸਿੰਘ ਜੀ ਪਠਾਨ ਮਾਜਰਾ ਤੇ ਉਹਨਾਂ ਦਾ ਸਾਰਾ ਪਰਿਵਾਰ, ਜੋ ਕਿ ਘਰ ਘਰ ਜਾ ਕੇ ਆਪਣੀ ਡਿਊਟੀਆਂ ਨੂੰ ਸਮਝਦੇ ਹੋਏ ਉਹ ਹਰੇਕ ਨਗਰ, ਹਰੇਕ ਪਿੰਡ, ਹਰੇਕ ਘਰ ਤੱਕ ਪਹੁੰਚ ਕਰ ਰਿਹਾ ਹੈ ਕਿ ਤੁਸੀਂ ਸਾਡਾ ਸਹਿਯੋਗ ਦਿਓ। ਜੋ ਮੁਹਿੰਮ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਚਲਾਈ ਗਈ ਹੈ, ਉਸ ਦਾ ਆਗਾਜ਼ ਕਰਨ ਲਈ ਤੁਹਾਡੇ ਨਗਰ ਮਜਾਲ ਕਲਾਂ ਵਿੱਚ ਅਸੀਂ ਪਹੁੰਚੇ ਹਾਂ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਰਲ ਕੇ ਸਾਰੇ ਬੱਚਾ ਬੱਚਾ, ਬਜ਼ੁਰਗ, ਬੀਬੀਆਂ ਸਾਡਾ ਸਾਥ ਦਿਓਗੇ, ਕਿਉਂਕਿ ਇਹ ਬੱਚਿਆਂ ਦੇ, ਇਸ ਨਵੇਂ ਪੀੜ੍ਹੀ ਦੇ ਭਵਿੱਖ ਦਾ ਸਵਾਲ ਹੈ, ਕਿਉਂਕਿ ਜੋ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ, ਇਸ ਵਿੱਚ ਜੋ ਛੇਵਾਂ ਦਰਿਆ ਇਸ ਨਸ਼ੇ ਦਾ ਵਗ ਰਿਹਾ ਹੈ, ਉਸ ਨੂੰ ਠੱਲ ਪਾਉਣ ਲਈ ਆਪਾਂ ਸਾਰੇ ਰਲ ਕੇ ਤੁਹਾਡੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ, ਕਿਉਂਕਿ ਇਸ ਪਿੰਡ ਦਾ ਤੁਹਾਡੇ ਤੋਂ ਬਿਨਾਂ ਨਾ ਕਿਸੇ ਸਰਕਾਰ ਨੂੰ ਪਤਾ ਹੈ, ਨਾ ਕਿਸੇ ਮਹਿਕਮੇ ਨੂੰ ਪਤਾ ਹੈ ਵੀ ਕਿਹੜਾ ਬੰਦਾ, ਕਿਹੜਾ ਬੱਚਾ ਨਸ਼ਾ ਕਰਦਾ, ਕਿਉਂਕਿ ਤੁਹਾਡੇ ਸਹਿਯੋਗ ਨਾਲ ਅਸੀਂ ਇਸ ਮੁਹਿੰਮ ਨੂੰ ਪੂਰਨ ਕਰ ਸਕਦੇ ਹਾਂ। ਤੇ ਸਾਡੀ ਆਪਣੀ ਇਹਨਾਂ ਬੱਚਿਆਂ ਨੂੰ ਦੇਖ ਕੇ ਡਿਊਟੀ ਵੀ ਬਣਦੀ ਹੈ, ਕਿਉਂਕਿ ਇਹ ਸਾਡੀ ਨਵੀਂ ਪਨੀਰੀ, ਜਦੋਂ ਤੱਕ ਇਹਨਾਂ ਨੇ ਨੌਜਵਾਨ ਹੋਣਾ ਹੈ, ਸਾਡਾ ਪੰਜਾਬ ਬਹੁਤ ਖਤਰੇ ਵੱਲ ਤੁਰਿਆ ਹੋਇਆ, ਕਿਉਂਕਿ ਜਿੰਨੀ ਵੀ ਰਾਜਸੀ ਪਾਰਟੀਆਂ ਪਿੱਛੇ ਰਾਜ ਕਰਦੀਆਂ ਆਈਆਂ, ਉਹਨਾਂ ਨੇ ਇੰਨਾ ਕੁ ਬਦਨਾਮ ਕਰ ਦਿੱਤਾ ਹੈ ਕਿ ਨਹੀਂ ਤਾਂ ਪਹਿਲਾਂ ਕੋਈ ਪੰਜਾਬ ਦਾ ਕਿਸੇ ਸੂਬੇ ਵਿੱਚ ਜਾਂ ਬਾਹਰ ਕੋਈ ਆਪਣਾ ਨੌਜਵਾਨ ਜਾਂ ਬਜ਼ੁਰਗ ਜਾਂਦਾ ਸੀ ਵੀ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਤੇ ਉਹੀ ਰੰਗਲਾ ਪੰਜਾਬ ਬਣਾਈਏ ਜੋ ਆਪਣੇ ਪੀਰਾਂ ਫਕੀਰਾਂ, ਆਪਣੇ ਮਹਾਰਾ ਆਪਣੇ ਗੁਰੂਆਂ ਪੀਰਾਂ ਨੇ ਪੰਜਾਬ ਸਿਰਜਿਆ ਸੀਗਾ। ਉਹ ਰੰਗਲਾ ਪੰਜਾਬ ਜਿੱਥੇ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜਿਆਂ ਨੇ ਰਾਜ ਕੀਤਾ। ਆਪਾਂ ਨੇ ਸੁਣਿਆ, ਪੜ੍ਹਿਆ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀਗਾ, ਵਧੀਆ ਬਣਾ ਸਕੀਏ। ਇਸ ਕਰਕੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਤੋ ਉਸ ਦਾ ਆਪਾਂ ਰਲ ਮਿਲ ਕੇ ਸਾਰਾ ਸਾਥ ਦਈਏ। ਤੇ ਇਸ ਕਰਕੇ ਜੋ ਸਰਕਾਰ ਵੱਲੋਂ ਨਸ਼ਾ ਛਡਾਊ ਕੈਂਪ ਤੇ ਕੇਂਦਰ ਖੋਲ੍ਹੇ ਗਏ ਨੇ, ਉਹ ਦੋ ਤਰ੍ਹਾਂ ਦੇ ਕੇਂਦਰ ਨੇ।